ਇਹਦੇ ਵਿੱਚ ਇੱਕ 28/12/2023 ਨੂੰ ਇੱਕ ਆਪਣਾ ਜਨਰੇਟਰ ਚੋਰੀ ਹੋਇਆ ਸੀ ਆਪਣੇ ਜੰਡਵਾਲਾ ਹਨੂਮੰਤਾ ਪਿੰਡ ਵਿੱਚ। ਤੇ ਉਹ ਪਹਿਲਾਂ ਤਾਂ ਆਪਣੇ ਤੌਰ ਤੇ ਭਾਲ ਕਰਦੇ ਰਹੇ, ਜਿਹੜੇ ਹੈਗੇ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਗਈ। ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਹੈਗੀ ਹੈ ਕੱਲ ਸਾਨੂੰ ਉਹਦੇ ਸੰਬੰਧੀ ਜਿਹੜੀ ਇਤਲਾਹ ਦਿੱਤੀ ਜਨਰੇਟਰ ਚੋਰੀ ਹੋਣ ਸੰਬੰਧੀ। ਤੇ ਉਹਦੇ ਤੇ ਫੌਰੀ ਐਕਸ਼ਨ ਲੈਂਦਿਆਂ ਹੋਇਆਂ ਚੌਂਕੀ ਇੰਚਾਰਜ ਪੱਟੀ ਸਦੀਕ, ਜੋ ਕਿ ਥਾਣਾ ਖੂਈਆਂ ਸਰਵਰ ਦੇ ਅਧੀਨ ਹੈ, ਉਹਨਾਂ ਨੇ ਫੌਰੀ ਐਕਸ਼ਨ ਲੈਂਦੇ ਹੋਇਆਂ ਉਹਦੇ ਵਿੱਚ ਜਿਹੜੇ ਜਨਰੇਟਰ ਚੋਰੀ ਹੋਇਆ ਸੀ ਟਰੇਸ ਆਊਟ ਕਰ ਲਿਆ, ਜਿਸ ਦੇ ਵਿੱਚ ਤਿੰਨ ਬੰਦੇ ਜਨਰੇਟਰ ਚੋਰੀ ਕਰਨ ਦੇ ਵਿੱਚ ਸ਼ਾਮਲ ਸਨ, ਜਿਨ੍ਹਾਂ ਦੇ ਨਾਮ ਹੈਗੇ ਨੇ ਗੋਬਿੰਦ ਪੁੱਤਰ ਭਜਨ ਲਾਲ, ਸਤੀਸ਼ ਪੁੱਤਰ ਦਲੀਪ ਕੁਮਾਰ, ਸੰਜੇ ਪੁੱਤਰ ਮਦਨ ਲਾਲ। ਇਹ ਜਿਹੜੇ ਸਾਰੇ ਨੇ ਜੰਡ ਵਾਲੇ ਹਨੂਮੰਤਾਂ ਦੇ ਹੀ ਹੈਗੇ ਨੇ। ਜਿਹੜਾ ਇਹ ਜਨਰੇਟਰ ਰੱਖੇ ਖੜਾ ਹੁੰਦਾ ਸੀ ਸ਼ਾਮ ਨੂੰ, ਪਾਣੀ ਵਾਲੀ ਮੋਟਰ ਦੇ ਉੱਤੇ ਇਹਦਾ ਪ੍ਰਯੋਗ ਕੀਤਾ ਜਾਂਦਾ ਸੀ। ਇਹਨਾਂ ਵੱਲੋਂ ਇਹ ਚੋਰੀ ਕੀਤਾ ਗਿਆ। ਫਿਰ ਆਪਣੇ ਹੀ ਨੌਰੇ ਦੇ ਵਿੱਚ ਇਹਨੂੰ ਡਿਸਮੈਂਟਲ ਕਰਕੇ ਜਨਰੇਟਰ ਨੂੰ ਲੁਕਾਉਣ ਦੇ ਮਾਰਿਆਂ ਨੇ ਇਹਨੂੰ ਪੂਰੀ ਤਰ੍ਹਾਂ ਨਾਲ ਡਿਸਮੈਂਟਲ, ਹਰੇਕ ਪਾਰਟ ਅਲੱਗ-ਅਲੱਗ ਕਰਕੇ ਟੋਆ ਪੁੱਟ ਕੇ ਉਹਦੇ ਵਿੱਚ ਦੱਬ ਦਿੱਤਾ ਗਿਆ। ਉਸ ਤੋਂ ਬਾਅਦ ਇਹਨੂੰ ਪੱਲੀ ਦੇ ਨਾਲ ਵੀ ਉੱਤੋਂ ਕਵਰ ਕਰ ਦਿੱਤਾ ਗਿਆ।
ਸਰ, ਇਰਾਦਾ ਕੀ ਸੀ ਇਹਨਾਂ ਦਾ ਇਸ ਤਰ੍ਹਾਂ ਦਾ?
ਇਰਾਦਾ ਇਹਨਾਂ ਦਾ ਚੋਰੀ ਦਾ ਹੀ ਸੀ ਬੇਸਿਕਲੀ। ਤੇ ਇਹ ਬਸ ਜਦੋਂ ਜਨਰੇਟਰ ਕਰ ਲਿਆ, ਚੋਰੀ ਕਰ ਲਿਆ, ਉਹ ਵੱਡੀ ਚੀਜ਼ ਹੋਣ ਕਰਕੇ ਛੁਪਾਉਣਯੋਗ ਇੰਨਾ ਸਿੱਧਾ ਨਹੀਂ ਸੀ, ਇਸ ਕਰਕੇ ਇਹਨਾਂ ਨੇ ਡਿਸਮੈਂਟਲ ਕਰਕੇ ਉਹਨੂੰ ਉਹਦਾ ਅਲੱਗ-ਅਲੱਗ ਪਾਰਟ ਕਰਕੇ ਉਹਨੂੰ ਦਬਾ ਲਿਆ ਕਿ ਇੱਕ ਵਾਰੀ ਗੱਲ ਠੰਡੀ ਹੋ ਜਾਏਗੀ, ਉਸ ਤੋਂ ਬਾਅਦ ਅਸੀਂ ਜਿਹੜਾ ਹੈ ਇਹਨੂੰ ਅੱਗੇ ਕੱਢ ਕੇ ਇਹਨੂੰ ਜੋੜ ਕੇ ਅੱਗੇ ਵੇਚ ਦਿਆਂਗੇ।
ਆਰੋਪੀਆਂ ਨੂੰ ਫੜਿਆ ਹੈ ਸਰ?
ਪੁਲਿਸ ਕਿਵੇਂ ਪਹੁੰਚੀ ਆਰੋਪੀਆਂ ਤੱਕ ਜੀ?
ਪੁਲਿਸ ਜਿਹੜੀ ਹੈਗੀ ਸਾਨੂੰ ਉਹਨਾਂ ਨੇ ਜਾਣਕਾਰੀ ਦਿੱਤੀ, ਜਿਵੇਂ ਜਿਵੇਂ ਹੀ ਜਾਣਕਾਰੀ ਦਿੱਤੀ ਪੁਲਿਸ ਨੇ ਉੱਥੇ ਜਿਹੜਾ ਪਿੰਡ ਦੇ ਵਿੱਚ ਹੀ, ਮਤਲਬ ਕਿ ਜਿਵੇਂ ਪਿੰਡ ਦੇ ਵਾਰਦਾਤ ਹੋਈ ਸੀ ਖੇਤ ਤੋਂ, ਸੋ ਉਹ ਦੇਖਦੇ ਹੋਏ ਕਿ ਕਿਸ ਦਾ ਆਉਣ ਜਾਣ ਹੈਗਾ, ਕੌਣ ਕੌਣ ਉੱਥੇ ਜਾਂਦਾ ਹੈ, ਕੁਝ ਹੋਰ ਚੀਜ਼ਾਂ, ਮਤਲਬ ਕਿ ਲੋਕਲ ਇਨਪੁਟਸ ਜਿਹੜੀਆਂ ਗੈਦਰ ਕੀਤੀਆਂ ਆਪਣੀਆਂ। ਲੋਕਲ ਇਨਪੁਟਸ ਤੋਂ ਬਾਅਦ ਜਿਵੇਂ ਇਹਨਾਂ ਨੂੰ ਇੱਕ ਸ਼ੱਕ ਹੋਇਆ ਤੇ ਉਸ ਤੋਂ ਬਾਅਦ ਪੁਲਿਸ ਉੱਥੇ ਤੱਕ।
ਆਰੋਪੀਆਂ ਨੂੰ ਫੜ ਲਿਆ ਹੈ ਜੀ?
ਹਾਂਜੀ, ਇਹਦੇ ਵਿੱਚ ਦੋ ਜਿਹੜੇ ਆਰੋਪੀ ਨੇ ਗ੍ਰਿਫਤਾਰ ਕਰ ਲਏ ਗਏ ਨੇ।
ਕਿਹੜੇ ਕਿਹੜੇ ਕੀਤੇ ਗਏ ਸਰ?
ਇਹਦੇ ਵਿੱਚੋਂ ਆਪਾਂ ਗੋਬਿੰਦ ਪੁੱਤਰ ਤੇ ਸੰਜੇ ਪੁੱਤਰ ਮਦਨ ਲਾਲ ਜਿਹੜੇ ਹੈਗੇ ਗ੍ਰਿਫਤਾਰ ਕਰ ਲਏ ਨੇ। ਇੱਕ ਦੋਸ਼ੀ ਦੀ ਹਜੇ ਅਰੈਸਟ ਜਿਹੜੀ ਬਾਕੀ ਹੈ।
ਹੁਣ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ?
ਜੀ ਬਿਲਕੁਲ, ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਉਹਨਾਂ ਦਾ ਅਗਲਾ ਰਿਮਾਂਡ ਲਿਆ ਜਾਵੇਗਾ।